ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਰਮਲ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਰਮਲ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥਰਮਲ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਜੀ, ਮੈਂ ਤੁਹਾਡਾ ਆਪਣਾ ਕਿਰਪਾ ਸਿੰਘ G star TV ਦੇ ਤੋਂ। ਇਸ ਟਾਈਮ ਜਿਹੜੀਆਂ ਉਰੇ ਇਕੱਠ ਹੋਇਆ, ਉਹਦਾ ਕਾਰਨ ਹੈ ਜਿਹੜੀਆਂ ਜਿਹੜੇ ਤੁਸੀਂ ਪਿੱਛੇ ਟਿੱਪਰ ਦੇਖ ਰਹੇ ਹੋ, ਕਾਫੀ ਜਿਹੜਾ ਟਿੱਪਰ ਹੈਗਾ ਉਹ ਨਹਿਰ ਦੇ ਕਿਨਾਰੇ ਜਾਂਦਾ ਹੈ। ਇਹ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਂਦਾ ਹੈ, ਤਾਂ ਹੁਣ ਜਿਹੜੇ ਉਰੇ ਲੰਗਰ ਵੀ ਲਗਾਏ ਜਾਂਦੇ ਆ Mata Naina Devi ਦੇ ਜਿਹੜੇ ਚਾਲੇ ਆ, ਇਹ ਸੰਗਤ ਹੈ ਜਿਹੜੀ ਆ ਇਸ ਲਾਈਨ ਦੇ ਉੱਤੇ ਤੁਰ ਕੇ ਜਾਂਦੀ ਹੈ, ਤਾਂ ਕਿ ਜਿਹੜੀ ਤੁਰਨ ਵਾਲੇ ਸੰਗਤ ਹੈ ਇਸ ਨਹਿਰ ਦੇ ਉੱਤੇ ਜਾਂਦੇ ਆ ਔਰ ਜਿਹੜੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਵੀ ਜਿਹੜੇ ਟਿੱਪਰ ਹੈ ਉਹਨਾਂ ਨੂੰ ਬੰਦ ਕਰਨ ਵਾਸਤੇ ਜਿਹੜੀ ਮੰਗ ਕੀਤੀ ਜਾਂਦੀ ਹੈ। ਔਰ ਕਾਫੀ ਵੱਡੀ ਤਾਦਾਦ ਦੇ ਵਿੱਚ ਵੱਡੇ ਜਿਹੜੇ ਹੈਵੇ ਆ ਜਿਹੜੇ ਉਰੇ ਚੱਲਦੇ ਆ, ਉਹਦੇ ਕਾਰਨ ਹੈ ਜਿਹੜੇ ਉਹਦੇ ਕਾਰਨ ਜਿਹੜੇ ਨੈਣਾ ਦੇਵੀ ਦੇ ਜਿਹੜੇ ਚੱਲ ਤੁਰ ਕੇ ਜਾਣ ਵਾਲੇ ਸ਼ਰਧਾਲੂ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ, ਲੰਗਰ ਵਾਲੇ ਨੂੰ ਦਿੱਕਤ ਆਉਂਦੀ ਹੈ। ਔਰ ਸੜਕ ਦੀ ਗੱਲ ਕਰੀਏ, ਸੜਕ ਹੈ ਜਿਹੜੀ ਆ ਇਹ Ropar ਨੂੰ ਨਿਕਲਦੀ ਹੈ, ਟਿੱਪਰ ਕਰਕੇ ਕਾਫੀ ਜਿਹੜੀ ਟੁੱਟੀ ਹੋਈ ਆ, ਉਹ ਵੀ ਰੋਸ ਹੈ ਜਿਹੜਾ ਸੰਗਤਾਂ ਨੂੰ ਔਰ ਜਿਹੜੇ ਰਾਹਗੀਰ ਆ ਉਹਨਾਂ ਨੂੰ ਕਾਫੀ ਸਾਹਮਣਾ ਕਰਨਾ ਪੈਂਦਾ। ਇਸ ਟਾਈਮ ਜਿਹੜੇ ਤੁਸੀਂ ਦੇਖ ਰਹੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਆਪਾਂ ਗੱਲ ਕਰਾਂਗੇ, ਉਹ ਲੰਗਰ ਜਿਹੜੇ ਲਾਉਣ ਵਾਲੇ ਉਹ ਵੀ ਜੁੜੇ ਹੋਏ ਆ ਤੇ ਹੋਰ ਵੀ ਜੁੜੇ ਹੋਏ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਉਰੇ ਜਿਹੜਾ ਥੱਲੇ ਬੈਠਣ ਦਾ ਕੀ ਕਾਰਨ ਹੋਇਆ ਤੁਹਾਡਾ?
ਅੱਜ ਦਾ ਇਹ ਕਾਰਨ ਸਭ ਨੂੰ ਪਤਾ ਜੀ, ਇੱਥੋਂ ਦੀ ਪ੍ਰਦੂਸ਼ਣ ਤੇ ਮੇਨ ਜਿਹੜੇ Navratre ਚੱਲ ਰਹੇ Mata Naina Devi ਦੇ। ਅਸੀਂ ਪਹਿਲਾਂ ਵੀ ਇਹ ਕਹਿ ਚੁੱਕੇ ਵੀ ਇਹਨਾਂ ਨੂੰ ਦਸ ਦਿਨ ਵਾਸਤੇ ਇਹਨੂੰ ਬੰਦ ਕੀਤਾ ਜਾਏ, ਪਰ ਪ੍ਰਸ਼ਾਸਨ ਦੇ ਮੂਹਰੋਂ ਚੌਂਕੀ ਲੱਗ ਧੱਜੀਆਂ ਉੱਡਦੀਆਂ ਜਾ ਰਹੀਆਂ, ਪਰ ਇੱਥੇ ਤਾਂ ਪ੍ਰਸ਼ਾਸਨ ਨੂੰ ਨੱਥ ਨਹੀਂ ਪਈ।
ਜੇ ਤੁਸੀਂ ਚੌਂਕੀ ਦੀ ਗੱਲ ਕਰੀਏ, ਉਰੇ ਤੋਂ ਚੌਂਕੀ ਕਿੰਨੀ ਦੂਰ ਹੈ?
ਆ ਬਿਲਕੁਲ ਕਿਲੋਮੀਟਰ ਦੇ ਨੇੜੇ ਹੈ ਜੀ।
ਤੇ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਇੱਕ ਕਿਲੋਮੀਟਰ ਦੇ ਅੰਦਰ ਜਿਹੜੇ ਲੰਗਰ ਵੀ ਲੱਗੇ ਹੋਏ, ਤਕਰੀਬਨ ਤੁਹਾਡੇ ਤਿੰਨ ਲੰਗਰ ਲੱਗੇ ਹੋਏ ਆ, ਤਾਂ ਰਾਹਗੀਰਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ। ਜਿਹੜੇ ਰਸਤਾ ਜਿਹੜਾ ਸਾਰਾ ਟੁੱਟਿਆ ਪਿਆ, ਤੁਸੀਂ ਉਹਨਾਂ ਨਾਲ ਕੋਈ ਪਹੁੰਚ ਕੀਤੀ ਹੈ ਵੀ ਇਹਨਾਂ ਰਸਤੇ ਨੂੰ ਬੰਦ ਕੀਤਾ ਜਾਵੇ? ਜਾਂ
ਸਰ, ਇਹ ਆਪਣਾ ਐਸਡੀਐਮ ਸਾਹਿਬ ਨੂੰ ਵੀ ਆਪਣਾ ਮੰਗ ਪੱਤਰ ਦਿੱਤਾ ਸੀ, ਬੀਬੀਐਮਬੀ ਨੂੰ ਦਿੱਤਾ ਸੀ ਵੀ ਤੁਸੀਂ Ropar ਥਰਮਲ ਪਲਾਂਟ ਦੇ ਹਾਲ ਦੇਖੋ, ਪਰ ਇੱਥੇ ਦਾ ਪ੍ਰਸ਼ਾਸਨ ਘੂਕ ਨੀਂਦ ਤੇ ਸੁੱਤਾ ਪਿਆ। ਲੇਕਿਨ ਐਸਡੀਐਮ ਸਾਹਿਬ ਨੂੰ ਉਲਟੀ ਉਲਟੀ ਬੋਲੀ ਬੋਲਦੀ ਇਹਨਾਂ ਦੀ ਵੀ ਤੁਹਾਨੂੰ ਦਿੱਕਤ ਕੀ ਆ, ਵੀ ਅਸੀਂ ਕਿਹਾ ਸਾਨੂੰ ਦਿੱਕਤ ਆਉਣ ਵਾਲੇ ਜਿਹੜੇ ਯਾਤਰੀ ਆ ਉਹਨਾਂ ਨੂੰ ਦਿੱਕਤ ਆ, ਵੀ ਰਾਹਗੀਰ ਆ ਉਹਨਾਂ ਨੂੰ ਘੱਟੋ ਘੱਟ ਪ੍ਰਦੂਸ਼ਣ ਕੰਟਰੋਲ। ਸੋ ਮੇਰੇ ਕੋਲ ਇੱਕ ਲੈਟਰ ਪਿਆ, ਬੀਬੀਐਮਬੀ ਨੇ ਲਿਖਿਆ ਸੀ। ਬੀਬੀਐਮਬੀ ਨੇ ਇੱਕ ਲੈਟਰ ਜਾਰੀ ਕੀਤਾ ਮੈਨੇਜਮੈਂਟ ਨੂੰ, ਜੇ ਕੋਈ ਹਾਦਸਾ ਹੁੰਦਾ, ਕੋਈ ਪੁਲ ਟੁੱਟਦਾ, ਇੱਥੇ ਦੀ ਮੈਨੇਜਮੈਂਟ ਜ਼ਿੰਮੇਵਾਰ ਹੋਊ।
ਜੇ ਆਪਾਂ ਗੱਲ ਕਰੀਏ, ਨਹਿਰ ਦੇ ਉੱਤੇ ਬਹੁਤ ਪਾਣੀ ਛੱਡਿਆ ਹੋਇਆ, ਤਕਰੀਬਨ ਨਹਿਰ ਪਹਿਲਾਂ ਨਾਲੋਂ ਵੀ ਕਾਫੀ ਸਤਰ ਦੇ ਉੱਪਰ ਜਿਹੜੀ ਭਰੀ ਹੋਈ ਆ। ਜਿੱਦਾਂ ਇਹ ਟਿੱਪਰ ਜਾਂਦੇ ਆ, ਬਹੁਤ ਹੈਵੀ ਟਿੱਪਰ ਜਾ ਰਹੇ ਆ, ਜੇ ਕਿਤੇ ਨਹਿਰ ਬੈਠਦੀ ਆ ਤਾਂ ਇਹ ਇਲਾਕਾ ਕਾਫੀ ਜਿਹੜੀ ਹੈ ਸੰਗਤ ਉਰੇ ਜਾਂ ਪਿੰਡ ਆ ਉਰੇ, ਉਹਨਾਂ ਦਾ ਬਹੁਤ ਗੜ੍ਹ ਜਿਹੜਾ ਜ਼ਿਆਦਾ ਹੈ, ਤਾਂ ਜੇ ਨਹਿਰ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਲੱਗਦਾ?
ਉਹਦਾ ਇੱਥੋਂ ਦਾ ਜਿਹੜਾ ਵਿਧਾਇਕ ਸਾਹਿਬ ਦਿਨੇਸ਼ ਚੱਡਾ ਜੀ, ਉਹਨਾਂ ਨੂੰ ਉਹਨਾਂ ਸਾਹਮਣੇ ਨਿਕਲਦੇ ਟਿੱਪਰ। ਇੱਥੇ ਦੀ ਸਰਕਾਰ ਮੈਨੇਜਮੈਂਟ ਜ਼ਿੰਮੇਵਾਰ ਹੈ ਜੀ, ਇੱਥੇ ਦਾ ਵਿਧਾਇਕ ਸਾਹਿਬ ਜ਼ਿੰਮੇਵਾਰ ਹੈ ਜੀ, ਇੱਥੇ ਬੀਬੀਏ ਵੀ ਖੁਦ ਜ਼ਿੰਮੇਵਾਰ ਹੋਊਗੀ ਜੀ।
ਤੇ ਜਿਹੜੇ ਟਿੱਪਰ ਚੱਲਦੇ ਆ, ਇਹ ਕਿਹਨਾਂ ਦੇ ਟਿੱਪਰ ਚੱਲੇ? ਕੋਈ ਨਿੱਜੀ ਕੰਪਨੀ ਚੱਲ ਰਹੀ ਹੈ ਜਾਂ ਕੋਈ ਲੱਗਿਆ ਸਰਕਾਰੀ ਅਦਾਰੇ 'ਚ ਚੱਲ ਰਹੀ ਹੈ?
ਇਹ ਨਿੱਜੀ ਡੇਢ ਸੌ ਕਰੋੜ ਦਾ ਟੈਂਡਰ ਹੋਇਆ ਜੀ, ਉਹਦੇ ਵਿੱਚ ਆਰਟੀਆਈ ਪਾਈ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਅਸੀਂ ਟੈਂਡਰ ਹੁੰਦੇ ਸਾਰ ਅਸੀਂ ਸੜਕ ਬਣਾ ਕੇ ਦੇਵਾਂਗੇ, ਪਰ ਟੈਂਡਰ ਦੁਬਾਰੇ ਸ਼ੁਰੂ ਹੋਇਆ, ਇੱਥੇ ਸੜਕ ਨਹੀਂ ਬਣੀ ਜੀ ਇਹਨਾਂ ਦੀ।
ਅੱਛਾ, ਠੀਕ ਹੈ। ਤੇ ਸੜਕ ਦਾ ਕਿੰਨਾ ਕੁ ਸੁਧਾਰ ਹੋਇਆ? ਜਿਵੇਂ ਕਿ ਤੁਸੀਂ ਦੱਸਿਆ ਉਹਦਾ ਟੈਂਡਰ ਪਾਸ ਹੋਇਆ ਸੀ, ਸੜਕ ਬਣੂਗੀ, ਉਹ ਕਿੰਨਾ ਕੁ ਸੁਧਾਰ ਹੋਇਆ?
ਬਿਲਕੁਲ ਇਹਨਾਂ ਦਾ ਬੇੜਾ ਗਰਕ ਕਰਤਾ ਜੀ। ਸਾਨੂੰ ਇੱਕ ਅਸੀਂ ਬਦਲਾਅ ਨਾਲ ਤੇ ਸਰਕਾਰ ਬਣਾਈ ਸੀ, ਸਾਨੂੰ ਬਦਲਾਅ ਆਊਗਾ, ਪਰ ਉਲਟਾ ਬਦਲਾਅ ਤਾਂ ਨਹੀਂ ਆਇਆ, ਉਲਟਾ ਨੁਕਸਾਨ ਜ਼ਰੂਰ ਹੋਇਆ ਥਰਮਲ ਪਲਾਂਟ ਦਾ ਜੀ।
ਠੀਕ ਹੈ। ਤੇ ਸਾਡੇ ਵਿੱਚ ਹੋਰ ਲੰਗਰ ਵਾਲੇ ਵੀ ਜੁੜ ਰਹੇ ਨੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕਿਵੇਂ ਲੱਗਦਾ ਹੈ ਜਿਹੜੇ ਸ਼ਰਧਾਲੂ ਤੁਹਾਡੇ ਕੋਲ ਆਉਂਦੇ ਆ, ਰਾਤ ਨੂੰ ਵੀ ਚੱਲੇ ਹੋਏ, ਦਿਨ ਨੂੰ ਵੀ ਚੱਲੇ ਹੋਏ ਆ, ਤਾਂ ਹੁਣ ਉਹਨਾਂ ਨੂੰ ਕਿੰਨੀ ਕੁ ਮੁਸ਼ਕਲ ਆ ਜਿਹੜੇ ਤੁਹਾਡੇ ਲੰਗਰ ਦੇ ਵਿੱਚ ਜਿਹੜੀ ਆਉਂਦੀ ਹੈ?
ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ। ਦੇਖੋ, ਅਸੀਂ ਪੂਰੇ ਚਾਰ ਪੰਜ ਪਿੰਡਾਂ ਚੋਂ ਤਿਲ ਫੁੱਲ ਇਕੱਠਾ ਕਰਕੇ ਘਰ ਘਰ ਜਾ ਕੇ ਮੰਗ ਕੇ ਲਿਆਏ ਹਾਂ। ਅਸੀਂ ਸੰਗਤ ਦੀ ਸੇਵਾ ਵਾਸਤੇ ਅਸੀਂ ਘਰ-ਬਾਰ ਛੱਡ ਕੇ ਇੱਥੇ ਬੈਠੇ ਆ, ਪਰ ਸਾਨੂੰ ਕਹਿਣ ਦੇ ਵਿੱਚ ਬੜਾ ਦੁੱਖ ਹੋ ਰਿਹਾ ਕਿ ਸੰਗਤ ਨੇ, ਯਾਤਰੀਆਂ ਨੇ ਇਸ ਰੂਟ ਦਾ, ਇਸ ਰੋਡ ਦਾ ਰਸਤਾ ਹੀ ਬਦਲਤਾ। ਰਸਤਾ ਬਦਲਣੇ ਦੀ ਉਹਨਾਂ ਦੀ ਮਜਬੂਰੀ ਕਿਆ? ਇਹ ਸ਼ਾਰਟ ਰਸਤਾ ਪੈਂਦਾ, ਦੂਰੋਂ ਚੱਲ ਕੇ ਆਂਦੀ ਦੁਨੀਆ, ਨਾਭਾ, ਮਾਨਸਾ, ਪਟਿਆਲਾ, ਧੂਰੀ, ਬਹੁਤ ਦੂਰ ਦੂਰ ਤੋਂ ਭਗਤ ਇਸ ਰੋਡ ਤੇ ਆਉਂਦੇ ਆ, ਪਰ ਭਗਤ ਰੋਡ ਬਦਲਣ ਵਾਸਤੇ ਮਜਬੂਰ ਹੋ ਗਏ। ਮਜਬੂਰੀ ਕੀ ਆ? ਇਹ ਚੱਲਦੇ ਹੋਏ ਬੇਤਹਾਸ਼ਾ ਟਿੱਪਰ, ਓਵਰਲੋਡ ਜਾਂ ਕੁਝ ਵੀ, ਅਸੀਂ ਇਹ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਟਿੱਪਣੀ ਕਰਨਾ ਚਾਹੁੰਦੇ, ਪਰ ਯਾਤਰੀਆਂ ਨੂੰ ਆਪਣੀ ਜਾਨ ਦਾ ਖਤਰਾ ਹੈ। ਇਹ ਰੋਡ ਦੇਖੋ ਜੀ, ਭਾਖੜਾ ਨਹਿਰ ਦੀ ਰੋਡ ਆ। ਇਸ ਰੋਡ ਤੇ ਜਦ ਕਿ ਹੈਵੀ ਵਹੀਕਲ ਸ਼ਾਇਦ ਮੇਰੀ ਨੌਲੇਜ ਆ ਕਿ ਚੱਲ ਨਹੀਂ ਸਕਦੇ।
ਹਾਂ, ਇੱਥੇ ਇੱਕ ਬੋ ਇੱਥੇ ਬੋਰਡ ਵੀ ਲੱਗਿਆ ਵਾ ਸੀ ਉੱਤੇ ਭਾਰੀ ਜਵਾਨੀ ਚੱਲ ਸਕਦੇ ਆ।
ਹਾਂਜੀ, ਇਹ ਬੋਰਡ ਲੱਗਣ ਦੇ ਬਾਵਜੂਦ ਵੀ, ਚੇਤਾਵਨੀ ਦੇ ਬਾਵਜੂਦ ਵੀ ਇੱਧਰ ਨੂੰ ਟਿੱਪਰ ਚੱਲਦੇ ਆ। ਅਸੀਂ ਕਿਸੇ ਆਪਣੇ ਡਰਾਈਵਰ ਭਾਈ ਦੀ ਪੇਟ ਤੇ ਲੱਤ ਨਹੀਂ ਮਾਰਨਾ ਚਾਹੁੰਦੇ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਮਾਲਕਾਂ ਦੇ ਹੱਥੋਂ ਬੇਵੱਸ ਨੇ, ਉਹ ਕੰਪਨੀ ਦੇ ਹੱਥੋਂ ਬੇਵੱਸ ਨੇ। ਪਰ ਅਸੀਂ ਪੂਰੇ ਬੰਦ ਨਹੀਂ, ਅਸੀਂ ਕਹਿੰਦੇ ਵੀ ਨਰਾਤਿਆਂ ਨਰਾਤਿਆਂ ਇਹਨੂੰ ਬੰਦ ਕਰੋ। ਨੰਬਰ ਦੋ, ਚਲਾਓ, ਪਰ ਇਸ ਰੋਡ ਦਾ ਸੁਧਾਰ ਵੀ ਹੋਵੇ ਨਾਲ ਨਾਲ, ਪ੍ਰਸ਼ਾਸਨ ਜਾਗੇ। ਵੋਟਾਂ ਤਾਂ ਸਾਤੋਂ ਮੰਗਦੇ, ਅਸੀਂ ਪਾਉਂਦੇ ਹਾਂ ਤਨ ਮਨ ਤੋਂ, ਅਸੀਂ ਆਪਣੇ ਡਿਊਟੀਆਂ ਛੱਡ ਕੇ ਘਰਾਂ ਚੋਂ ਟਾਈਮ ਕੱਢ ਕੇ ਅਸੀਂ ਵੋਟਾਂ ਪਾਉਂਦੇ। ਕਾਹਦੇ ਲਈ ਪਾਉਂਦੇ ਆ? ਇਹ ਸਾਡੇ ਜਿਹੜੇ ਜ਼ਰੂਰਤਾਂ ਨੇ ਘਰੇਲੂ, ਇਹਨਾਂ ਨੂੰ ਵੀ ਸਾਡੀਆਂ ਪੂਰੀਆਂ ਹੋਣਗੀਆਂ ਐਮ ਐਲ ਏ ਮੰਤਰੀਆਂ ਦੇ ਨਾਲ। ਹੁਣ ਸਾਡੀ ਰੋਡ ਦਾ ਹਾਲ ਦੇਖ ਲਓ ਜੀ। Ghanauli ਪਿੰਡ ਇੱਕ ਐਸਾ ਬਿਜ਼ਨਸ ਦਾ ਹੱਬ ਹੈ, ਇੱਕ ਕਾਰੋਬਾਰ ਦਾ ਹੱਬ ਹੈ ਸਾਡੇ ਤੀਹ ਚਾਲੀ ਪਿੰਡਾਂ 'ਚ। Ghanauli ਆਉਣ ਨੂੰ ਕੋਈ ਰਸਤਾ ਹੀ ਨਹੀਂ ਹੈ। ਆ ਨਹਿਰ ਦਾ ਪੁਲ ਜਿਹਦੀ ਡੇਟ ਐਕਸਪਾਇਰ ਹੋ ਚੁੱਕੀ ਹੈ ਜੀ, ਇਹਦੇ ਤੋਂ ਕਦੇ ਵੀ ਟੁੱਟ ਸਕਦਾ ਜੀ ਇਹ। ਰੱਬ ਨਾ ਕਰੇ ਕੋਈ ਅਣਹੋਣੀ ਘਟਨਾ ਵਾਪਰੇ, ਕਿਸੇ ਦੇ ਧੀ ਪੁੱਤ ਦਾ, ਕਿਸੇ ਸਾਡੇ ਡਰਾਈਵਰ ਭਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ, ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਇਹਨੂੰ ਪਹਿਲਾਂ ਸੁਧਾਰਿਆ ਜਾਵੇ, ਨਰਾਤੇ ਨਰਾਤੇ ਰੋਡ ਬੰਦ ਰੱਖਿਆ ਜਾਵੇ ਜੀ, ਤਾਂ ਕਿ ਯਾਤਰੀਆਂ ਨੂੰ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਜੈ ਮਾਤਾ ਦੀ।
ਤੇ ਸਾਡੇ ਨਾਲ ਯਾਤਰੀ ਵੀ ਜੁੜ ਰਹੇ ਆ। ਤੁਸੀਂ ਕਿਵੇਂ ਦੇਖ ਰਹੇ ਹੋ ਵੀਰ ਜਿਹੜਾ ਰਸਤਾ, ਜਿਵੇਂ ਟਿੱਪਰ ਕਾਫੀ ਖੜੇ ਆ, ਉੱਥੇ ਇੱਕ ਮੋੜ ਮੁੜਦਾ, ਅੱਗੇ ਟਿੱਪਰ ਜਾਂਦਾ, ਫਿਰ ਮੁੜ ਕੇ ਆਉਂਦਾ, ਫਿਰ ਅੱਗੇ ਜਾਂਦਾ, ਤੇ ਰਸਤਾ ਛੋਟੇ ਹੋਣ ਕਾਰਨ ਡਰਾਈਵਰ ਵੀ ਗੱਡੀ ਦਾ ਜਿਹੜੀ ਕਟਾਈ ਨਹੀਂ ਹੁੰਦੀ ਹੈ, ਤੇ ਤੁਹਾਨੂੰ ਜਿਹੜੇ ਰਾਹਗੀਰ ਹੈ ਉਹਨੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਮੈਂ ਤਾਂ ਭਾਈ ਉਰੇ ਲੋਕਲ ਹੈਗਾ, ਮੈਂ ਡੇਲੀ ਪਰੇਸ਼ਾਨੀ ਦਾ ਸਾਹਮਣਾ ਕਰਦਾ। ਦੇਖੋ ਭਾਈ, ਅਗਰ ਆ ਹੁਣ ਬਾਰਿਸ਼ ਦਾ ਮੌਸਮ ਚੱਲਦਾ ਪਿਆ, ਰੋਡ ਪੂਰੀ ਸਿੱਲੀ ਹੋਈ ਪਈ ਹੈ, ਅਗਰ ਇਹ ਨਹਿਰ ਟੁੱਟ ਜਾਂਦੀ ਹੈ, ਪੂਰੇ ਦਾ ਪੂਰਾ ਏਰੀਆ ਡੁੱਬ ਜਾਣਾ ਹੈਗਾ। ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਪਿੰਡ ਜੁੜੇ ਆ, ਕਿੰਨੇ ਲੋਕਾਂ ਨੂੰ ਨੁਕਸਾਨ ਹੋਣਾ। ਡੇਲੀ ਕੋਈ ਆਪਣੀ ਪ੍ਰੈਗਨੈਂਟ ਲੇਡੀ ਨੂੰ ਜਾ ਰਿਹਾ, ਕੋਈ ਬੱਚੇ ਨੂੰ ਸਕੂਲ ਛੱਡਣ ਜਾ ਰਿਹਾ, ਉਹ ਮੋਟਰਸਾਈਕਲ ਫਿਸਲਦਾ ਉਰੇ, ਪੂਰੇ ਦਾ ਪੂਰਾ ਸੁਆਹ ਨਾਲ ਪੈ ਪੈ ਕੇ ਫਿਸਲਣ ਵਾਲੀ ਰੋਡ ਬਣੀ ਹੋਈ ਹੈ, ਕਦੇ ਵੀ ਕੋਈ ਵੀ ਗਿਰ ਜਾਂਦਾ ਭਾਜੀ। ਤੇ ਸਾਹਮਣੇ ਉਹ ਸਾਈਨ ਬੋਰਡ ਤੇ ਦਿਖਾ ਕੇ, ਸਾਹਮਣੇ ਸਾਈਨ ਬੋਰਡ ਲਿਖਿਆ ਹੋਇਆ ਕਿ ਹੈਵੀ ਵਹੀਕਲ ਦਾ ਨਿਕਲਣਾ ਬਿਲਕੁਲ ਬੰਦ ਹੈਗਾ। ਸਰੇਆਮ ਹੈਵੀ ਵਹੀਕਲ ਚੱਲ ਰਿਹਾ। ਉਹ ਦੇਖੋ ਸਾਹਮਣੇ ਕਿੱਦਾਂ ਲਾਈਨ ਲੱਗੀ ਹੋਈ ਹੈ, ਇਸ ਸਾਈਡ ਕਿੱਦਾਂ ਲਾਈਨ ਲੱਗੀ ਹੋਈ ਹੈ। ਕੋਈ ਪ੍ਰਸ਼ਾਸਨ ਨਹੀਂ, ਕੋਈ ਪਲਾਂਟ ਨਹੀਂ, ਕੋਈ ਮੰਗ ਹੈ ਕਿ ਜਿਸ ਤਰ੍ਹਾਂ ਉਸ ਸਾਈਡ ਹੈਵੀ ਵਹੀਕਲਸ ਦਾ ਰਸਤਾ ਉਸ ਸਾਈਡ ਹੈਗਾ, ਉਹਨੂੰ ਕਿਸੇ ਤਰ੍ਹਾਂ ਸਰਕਾਰ ਨੂੰ ਉਹਨਾਂ ਨਾਲ ਨੈਗੋਸ਼ੀਏਟ ਕਰੇ, ਜਿਹੜੇ ਬੈਠੇ ਹੋਏ ਆ ਉੱਥੇ ਉਹਨਾਂ ਨਾਲ ਗੱਲਬਾਤ ਕਰੇ, ਉਹ ਵਾਲਾ ਰਸਤਾ ਚਲਾਇਆ ਜਾਵੇ, ਇਹ ਰਸਤੇ ਟਿੱਪਰ ਬੰਦ ਕਰੇ ਜਾਣ।
ਕਿ ਮੰਗ ਮੰਗ ਕੀ ਹੈ ਤੁਹਾਡੀ? ਮੰਗ ਕੀ ਹੈ ਵੀ ਟਿੱਪਰ ਬੰਦ ਹੋਣੇ ਚਾਹੀਦਾ ਜਾਂ ਰਸਤਾ
ਤੁਸੀਂ ਦੇਖੋ ਜੀ, ਆਹ ਸਾਹਮਣੇ ਮਤਲਬ ਕਿ ਹੈਵੀ ਵਹੀਕਲਸ ਲਈ ਨਹੀਂ ਹੈਗਾ, ਕਿਸੇ ਲਈ ਨਹੀਂ ਹੈਗਾ। ਇਹ ਲੋਕਲ ਜਿਹੜੇ ਪਿੰਡ ਲੱਗਦੇ ਆ ਜਾਂ ਨੋ ਕਲੋਨੀ ਜਿਹੜੇ ਪ੍ਰਵਾਸੀ ਹੈ, ਉਹਨਾਂ ਲਈ ਇਹ ਰੋਡ ਹੈਗੀ ਹੈ, ਜਦਕਿ ਇਹਦਾ ਹੈਵੀ ਵਹੀਕਲ ਲਈ ਯੂਜ਼ ਕੀਤਾ ਜਾ ਰਿਹਾ, ਬੜਾ ਪੂਰਾ ਰੋਂਗ ਯੂਜ਼ ਹੈਗਾ। ਨਾ ਬੀਬੀਐਮਬੀ ਕੋਈ ਐਕਸ਼ਨ ਲੈ ਰਹੀ ਹੈ, ਨਾ ਪੁਲਿਸ ਐਕਸ਼ਨ ਲੈ ਰਹੀ ਹੈ, ਨਾ ਪਲਾਂਟ ਐਕਸ਼ਨ ਲੈ ਰਿਹਾ ਹੈ। ਡੇਲੀ ਡੇਲੀ ਮੇਰੇ ਸੱਟਾਂ ਵੀ ਲੱਗੀਆਂ, ਦੋ ਵਾਰੀ ਉਰੇ ਮੈਂ ਮੋਟਰਸਾਈਕਲ ਸਕਿੱਟ ਕਰਿਆ, ਮਦਰ ਨੂੰ ਦਵਾਈ ਦਵਾਉਣ ਜਾ ਰਿਹਾ ਸੀ,
ਇਹ ਰਸਤੇ ਖਰਾਬ ਹੋਣ ਕਰਕੇ ਤੁਹਾਡਾ ਸਟਿਕ ਹੋਇਆ ਜੀ?
ਰਸਤਾ ਦੋ ਵਾਰੀ ਸਕਿੱਟ ਹੋਇਆ ਮੋਟਰਸਾਈਕਲ ਜੀ।
ਜਿਵੇਂ ਤੁਸੀਂ ਸਟਿਕ ਹੋਇਆ ਤਾਂ ਹੋਰ ਵੀ ਜਿਹੜੇ ਰਾਹਗੀਰ ਆ, ਲੇਡੀਜ਼ ਬਹੁਤ ਜਾਂਦੀ ਆ, ਬੱਚੇ ਜਾਂਦੇ ਆ।
ਡੇਲੀ ਹੁੰਦੇ ਜੀ ਸਕੂਲ ਦੇ ਬੱਚੇ ਜਿਹੜੇ ਛੱਡਣ ਜਾਂਦੇ ਆ,
ਜੀ ਸਕੂਲ ਦੇ ਬੱਚੇ, ਪਰਸੋਂ ਦੀ ਗੱਲ ਹੈ ਜੀ, ਬਿਲਕੁਲ ਛੋਟੇ ਛੋਟੇ ਬੱਚੇ ਛੇਵੀਂ ਸੱਤਵੀਂ ਕਲਾਸ ਦੇ, ਜਦੋਂ ਛੁੱਟੀ ਹੁੰਦੀ Ghanauli ਸਕੂਲ 'ਚ, ਇੱਥੇ ਦਾ ਘੱਟੋ ਘੱਟ ਤਿੰਨ ਚਾਰ ਸੌ ਨਿਆਣਾ ਪੜ੍ਹਦਾ ਜੀ, ਉੱਥੇ ਦੋ ਬੱਚੇ ਗਿਰੇ ਆ ਜੀ।
ਅੱਛਾ,
ਅਸੀਂ ਜਾ ਕੇ ਉੱਥੋਂ ਭੱਜ ਕੇ ਚੱਕੇ ਆ।
ਕਦੇ ਵੀ ਅਗਰ ਇਹ ਟਿੱਪਰ ਥੱਲੇ ਕੋਈ ਆ ਗਿਆ, ਉਹ ਬਚੇਗਾ ਥੋੜੇ ਜਿੰਦਾ ਹੀ। ਅਗਰ ਆਂਦੇ ਜਾਂਦੇ ਟਿੱਪਰ ਦੇ ਕਿਸੇ ਵੀ ਟਾਇਰ ਥੱਲੇ ਮਤਲਬ ਹਲਕਾ ਫੁਲਕਾ ਕਿਸੇ ਦਾ ਹੱਥ ਆ ਗਿਆ, ਪੈਰ ਆ ਗਿਆ, ਉਹ ਜਿੰਦਾ ਥੋੜੇ ਬਚਣਾ ਹੀ। ਕੋਈ ਸਰਕਾਰ ਕੋਈ ਐਕਸ਼ਨ ਨਹੀਂ। ਆਹ ਇਲਾਕੇ ਸਭ ਤੋਂ ਜ਼ਿਆਦਾ ਦਿਨੇਸ਼ ਚੱਢਾ ਨੂੰ ਵੋਟ ਪਈ ਹੈ, ਕੋਈ ਉਹਨਾਂ ਨੇ ਕੋਈ ਸੁਧਾਰ ਨਹੀਂ ਕਰਿਆ ਹੈਗਾ, ਉਲਟਾ ਸਾਡਾ ਇਲਾਕਾ ਬਹੁਤ ਪਿੱਛੇ ਚੱਲ ਗਿਆ ਪਹਿਲਾਂ ਨਾਲੋਂ। ਕੋਈ ਇਸ ਸਾਈਡ ਜ਼ਮੀਨ ਲੈਣ ਨੂੰ ਨਹੀਂ ਰਾਜੀ, ਕੋਈ ਇਸ ਸਾਈਡ ਏਰੀਆ 'ਚ ਨਹੀਂ ਆਉਣ ਨੂੰ ਰਾਜੀ। ਇੱਕ ਤਾਂ ਸੁਆਹ ਉੱਡਦੀ ਹੈ, ਉਹ ਤਾਂ ਚਲੋ ਪਹਿਲਾਂ ਵੀ ਸੀਗਾ, ਪਰ ਹੁਣ ਜਿਹੜਾ ਆਹ ਨਵਾਂ ਪੰਗਾ ਹੈ, ਇਹਨਾਂ ਦਾ ਬਰਬਾਦ ਹੀ ਕਰਕੇ ਰੱਖਤਾ ਪੂਰਾ ਇਲਾਕਾ ਸਾਡਾ।
ਠੀਕ ਹੈ ਜੀ। ਤੇ ਹਾਂਜੀ, ਕੀ ਕਹਿਣਾ?
ਇਹ ਬਿਲਕੁਲ ਜੇ ਸਾਡਾ ਹੱਲ ਨਾ ਹੋਇਆ ਨਰਾਤਿਆਂ ਤੋਂ ਬਾਅਦ ਵੀ ਅਸੀਂ ਬਿਲਕੁਲ ਰੋਡ ਜਾਮ ਕਰਾਂਗੇ, ਸਾਂਝਾ ਮੰਚ ਯੂਨੀਅਨ ਵੱਲੋਂ ਵੀ ਬਿਲਕੁਲ ਗੇਟ ਜਾਮ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਬਥੇਰੀ ਵਾਰ ਲਿਖਤੀ ਦੇ ਚੁੱਕੇ ਹਾਂ, ਇੱਥੇ ਮੈਨੇਜਮੈਂਟ ਨੂੰ ਦੇ ਚੁੱਕੇ ਹਾਂ, ਪਰ ਇੱਥੇ ਮਿਲੀ ਭੁਗਤ ਨਾਲ ਸਭ ਕੁਝ ਚੱਲ ਰਿਹਾ ਜੀ। ਇੱਥੇ ਤਾਂ ਐਸਡੀਓ ਸਾਹਿਬ ਖੁਦ ਇਹਨਾਂ ਦੀ ਬਿਲਡਿੰਗ ਬੋਲਦੇ ਆ ਵੀ ਤੁਹਾਨੂੰ ਦਿੱਕਤ ਕੀ ਆ ਰਹੀ ਹੈ, ਅਸੀਂ ਸਰ ਸਾਨੂੰ ਆਹ ਪ੍ਰੋਬਲਮ ਆ ਰਹੀ ਆ। ਇੱਕ ਤੁਸੀਂ ਖੁਦ ਦੇਖਿਆ ਹੋਣਾ ਵੀਡੀਓ ਚੱਲ ਰਹੀ ਸੀ ਆਪਣੀ, ਇੱਕ ਖੜੇ ਟਿੱਪਰ ਦਾ ਓਵਰਲੋਡ ਟਿੱਪਰ ਦਾ ਐਸਡੀਐਮ ਚਲਾਨ ਕਰਦਾ ਖੜੇ ਦਾ। ਇਹਨੂੰ ਐਸਡੀਐਮ ਨੂੰ ਇਹ ਨਹੀਂ ਦਿਖ ਰਿਹਾ ਵੀ ਮੇਰੇ ਸ਼ਰੇਆਮ ਧੂੜਾਂ ਪੱਟਦੇ ਟਿੱਪਰ ਜਾ ਰਹੇ ਓਵਰਲੋਡ, ਇਹ ਨਹੀਂ ਦਿਖ ਰਿਹਾ ਵੀ ਦੋ ਨੰਬਰ ਟਿੱਪਰ ਜਾ ਰਹੇ ਜਿੰਨੇ ਜਾ ਰਹੇ ਆ, ਜਦ ਕਿ ਰੂਟ ਇਹਨਾਂ ਦਾ ਇਹ ਰੂਟ ਨਹੀਂ ਆ, ਰੂਟ ਹੈਗਾ ਅਬੂਜਾ ਰੂਟ ਵਾਲਾ।
ਨਹੀਂ, ਭਗਵੰਤ ਮਾਨ ਜੀ ਦੇ ਬਹੁਤ ਬੋਰਡ ਲੱਗੇ ਹੋਏ ਆ ਵੀ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਇਸ ਨੰਬਰ ਤੇ ਗੱਲ ਕਰੋ, ਇਸ ਨੰਬਰ ਤੇ ਗੱਲ ਕਰੋ, ਜਾਂ ਪ੍ਰਸ਼ਾਸਨ ਦੇ ਜਿਹੜੇ ਤੁਹਾਡੇ ਆਲਾ ਅਫਸਰ ਆ ਤੁਹਾਡੇ ਜ਼ਿਲ੍ਹੇ ਦੇ ਵਿੱਚ ਬੈਠੇ ਆ ਉਹਨਾਂ ਨਾਲ ਤੁਸੀਂ ਗੱਲ ਕਰੋ। ਤੁਸੀਂ ਕਿੰਨੇ ਕੁ ਜਿਹੜੇ ਉਹਨਾਂ ਨੂੰ ਦੱਸ ਚੁੱਕੇ ਹੋ ਇਸ ਬਾਰੇ?
ਸਰ ਇਹਦੇ ਵਾਸਤੇ ਅਸੀਂ ਦਿਨੇਸ਼ ਚੱਢਾ ਜੀ ਨੂੰ ਮੰਗ ਪੱਤਰ ਦੇ ਸਕਦੇ ਹਾਂ, ਇਹਦਾ ਹੱਲ ਕੀਤਾ ਜਾਵੇ। ਉਲਟਾ ਕਹਿੰਦੇ ਯਾਰ ਕੋਈ ਗੱਲ ਨਹੀਂ ਹੱਲ ਕਰ ਰਹੇ ਹਾਂ, ਹੱਲ ਕਰਦੇ ਕਰਨ ਵਾਸਤੇ ਢਾਈ ਸਾਲ ਉੱਪਰ ਹੋਏ ਸਰਕਾਰ ਹੋਏ, ਹੱਲ ਤਾਂ ਨਹੀਂ ਨਿਕਲਿਆ, ਉਲਟਾ ਨੁਕਸਾਨ ਜ਼ਰੂਰ ਹੋ ਰਿਹਾ ਜੀ ਸਰਕਾਰ।
ਹਾਂਜੀ।
ਤੇ ਅੱਜ ਤੁਸੀਂ ਜਿਹੜਾ ਜਾਮ ਲਾਇਆ ਤਕਰੀਬਨ ਕਾਫੀ ਹੈ, ਸ਼ਾਮ ਨੂੰ ਵੀ ਜਿਹੜੇ ਟਿੱਪਰ ਜਾਂਦੇ ਆ ਤੇ ਹੁਣ ਵੀ ਤਕਰੀਬਨ ਦਿਨ 'ਚ ਵੀ ਜਿਹੜੇ ਟਿੱਪਰ ਲੱਗੇ ਹੋਏ ਆ। ਤੁਹਾਨੂੰ ਤੁਹਾਡੇ ਦਿਮਾਗ ਦੇ ਨਾਲ ਹੱਲ ਕੀ ਹੋਣਾ ਚਾਹੀਦਾ? ਜਿਵੇਂ ਤੁਸੀਂ ਦੱਸਿਆ ਨਰਾਤੇ ਦੇ ਵਿੱਚ ਬੰਦ ਹੋਣਾ ਚਾਹੀਦਾ, ਉਹ ਕਿਵੇਂ ਲੱਗਦਾ ਤੁਹਾਨੂੰ?
ਅਸੀਂ ਕਹਿੰਦੇ ਨਰਾਤੇ ਦਾ ਦਸ ਦਿਨ ਬੰਦ ਰੱਖਿਆ ਜਾਏ। ਅਸੀਂ ਕਹਿੰਦੇ ਬਿਲਕੁਲ ਰੋਡ ਤੇ ਬੰਦ ਹੋਣਾ ਚਾਹੀਦਾ, ਜਦ ਕਿ ਇਹ ਟਿੱਪਰਾਂ ਦਾ ਰੂਟ ਹੈ ਨਹੀਂਗਾ। ਇਹ ਪ੍ਰਸ਼ਾਸਨ ਨੂੰ ਵੀ ਪਤਾ, ਇਹ ਓਵਰਲੋਡ ਟਿੱਪਰ ਚੱਲ ਰਹੇ ਆ, ਸਿਰਫ ਦੋ ਨੰਬਰ ਰਾਹੀਂ ਚੱਲ ਰਹੇ ਆ। ਜਿਹੜਾ ਰੂਟ ਆ ਉਹ ਰੂਟ ਆ ਜੀ ਪਰਲਾ।
ਓਕੇ, ਤੇ ਇੰਚਾਰਜ ਸਾਹਿਬ ਵੀ ਆਏ ਆ ਸਾਡੇ ਨਾਲ, ਇੰਚਾਰਜ ਸਾਹਿਬ ਵੀ ਉਰੇ ਪਹੁੰਚ ਰਹੇ ਆ ਤੇ ਉਹ ਵੀ ਦੇਖਣ ਆਏ ਆ ਅੱਜ ਮੁਆਨੇ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਗੱਲ ਹੋ ਗਈ?
ਸਰ, ਅੱਜ ਇੱਕ ਇਹਨਾਂ ਵੱਲੋਂ ਧਰਨਾ ਲਾਇਆ ਹੋਇਆ ਵੀ ਜਿਹੜੇ ਟਿੱਪਰ ਆ ਜਿਹੜੇ ਉਹ ਚੱਲਦੇ ਆ ਜੀ, ਉਹ ਕਹਿੰਦੇ ਇਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਹੋਇਆ ਸਾਰਿਆਂ ਨੂੰ, ਆਲਾ ਅਫਸਰ ਨੂੰ ਵੀ ਦਿੱਤਾ ਹੋਇਆ, ਇਹਦੇ ਬਾਰੇ ਕੋਈ ਪੁਖਤਾ ਇੰਤਜ਼ਾਮ ਨਹੀਂ ਹੋਏ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ
ਕਿੱਧਰ ਨੂੰ? ਪਿੰਡ ਤੋਂ ਤਾਂ ਅਸੀਂ ਰੋਕ ਦਿੱਤੇ ਆ, ਪਿੰਡ 'ਚ ਜਾਣ ਤੇ ਤਾਂ ਮਨਾ ਕਰ ਦਿੱਤਾ ਵਾ ਇਹਨਾਂ ਨੂੰ ਸਾਰਿਆਂ ਨੂੰ ਵੀ ਇਹ ਜਿਹੜੀ ਬੱਸੋਂ ਦੇ ਵਿੱਚ ਤੇ ਤੁਸੀਂ ਗੱਡੀਆਂ ਨਹੀਂ ਲੈ ਕੇ ਜਾਣੀਆਂ, ਪਰ ਨਹਿਰ ਦੇ ਕੰਢੇ ਲੈ ਕੇ ਜਾਂਦੇ ਨੇ ਇਹ।
ਜੀ?
ਜੇ ਕੋਈ ਪਿੰਡ ਦੇ ਵਿੱਚ ਜਾਂਦਾ ਹੈ ਤਾਂ ਮੇਰੇ ਧਿਆਨ 'ਚ ਲਿਆਉਣ, ਮੈਂ ਉਹਦਾ ਚਲਾਨ ਵੀ ਕਰੂੰਗਾ, ਬੰਦ ਵੀ ਕਰੂੰਗਾ ਉਹਨੂੰ।
ਸਰ, ਇੱਕ ਜਿਹੜੇ ਉਰੇ ਲੰਗਰ ਲਾਏ ਹੋਏ ਆ, ਉਹਨਾਂ ਨੇ ਵੀ ਕਹਿ ਰਹੇ ਸੀ ਵੀ ਜਿਹੜੇ ਯਾਤਰੂ ਆ, ਪੈਦਲ ਯਾਤਰੂ ਆਉਂਦੇ ਆ, ਉਹਨਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ ਵੀ ਲੰਗਰ ਲੰਗਰ ਜਿਵੇਂ ਇਹ ਨਰਾਤੇ ਦੇ ਟਾਈਮ ਹੈ, ਕੁਝ ਦਿਨਾਂ ਵਾਸਤੇ ਜੇ ਬੰਦ ਹੋ ਜਾਵੇ ਤਾਂ ਜੀ।
ਦੇਖੋ, ਗੱਲ ਇਹ ਹੈ ਵੀ ਜਿਹੜਾ ਇਹ ਟਰਾਂਸਪੋਰਟ ਵਾਲਿਆਂ ਦਾ ਕੰਮ ਹੈਗਾ ਹੈ ਅਤੇ ਥਰਮਲ ਦਾ ਕੰਮ ਹੈ ਠੇਕੇਦਾਰ ਦਾ, ਇਹ ਤਾਂ ਉਹਨਾਂ ਨੂੰ ਇਹ ਕਹਿਣ ਵੀ ਭਾਈ ਇੰਨੇ ਦਿਨ ਵਾਸਤੇ ਬੰਦ ਕਰ ਦੇਣ ਕੰਮ, ਕਿਉਂਕਿ ਠੇਕੇਦਾਰ ਦੇ ਕੰਮ ਦੇ ਕੰਮਕਾਰ ਦੇ ਵਿੱਚ ਵੀ ਆਪਣਾ ਅਸਰ ਪੈਂਦਾ, ਉਹਨੂੰ ਨੁਕਸਾਨ ਹੁੰਦਾ ਹੈਗਾ ਅਤੇ ਉਹਨਾਂ ਪੈਸੇ ਦੇਣੇ ਨੇ।
ਹੂੰ ਜੀ ਜੀ ਹੂੰ ਹੂੰ ਜੀ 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 ਹੂੰ ਹੂੰ
ਜਿਹੜੀ ਪਬਲਿਕ ਦੀ ਆਮ ਸਮੱਸਿਆ ਹੈਗੀ ਆ, ਜਾਇਜ਼ ਆ, ਉਹ ਪਿੰਡ ਦੇ ਵਿੱਚੋਂ ਨਹੀਂ ਗੱਡੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਗੱਡੀਆਂ ਹੈਗੀਆਂ ਹੈਵੀ ਲੋਡਡ ਅਤੇ ਪਿੰਡ ਦੀ ਸੜਕ ਵੀ ਟੁੱਟ ਸਕਦੀ ਹੈ ਅਤੇ ਉੱਦਾਂ ਵੀ ਕੋਈ ਜਾਨੀ ਨੁਕਸਾਨ ਹੋ ਸਕਦਾ।
ਜੀ
ਇਸ ਕਰਕੇ ਪਿੰਡ ਤੋਂ ਤਾਂ ਅਸੀਂ ਇਹਨਾਂ ਨੂੰ ਮਨ੍ਹਾ ਕੀਤਾ ਵਾ ਪਿੰਡ ਦੇ ਵਿੱਚ ਤੁਸੀਂ ਗੱਡੀ ਲੈ ਕੇ ਨਹੀਂ ਜਾਣਾ ਹੈਗਾ। ਪਰ ਰੋਡਾਂ ਦੇ ਉੱਪਰ ਹੁਣ ਜਿਹੜੀਆਂ ਲੋਕੀ ਰੋਡ ਟੈਕਸ ਦਿੰਦੇ ਨੇ ਅਤੇ ਟੋਲ ਟੈਕਸ ਦਿੰਦੇ ਨੇ, ਉਹਨਾਂ ਨੇ ਇਸ ਇਸ ਕਰਕੇ ਟੈਕਸ ਦਿੰਦੇ ਨੇ ਵੀ ਉਹਨਾਂ ਨੇ ਆਪਣੇ ਵਹੀਕਲ ਚਲਾਉਣੇ ਹੈ।
ਜੀ ਸਰ। ਤੇ ਉਹਨਾਂ ਨੇ ਇੱਕ ਬੋਰਡ ਲੱਗਿਆ ਹੋਇਆ ਜੀ, ਉਹ ਦੱਸਿਆ ਹੋਇਆ ਵੀ ਜਿਹੜੀ ਇਹਦੀ ਮੁਨਿਆਦ ਹੈ ਖਤਮ ਹੋ ਚੁੱਕੀ ਹੈ, ਭਾਰੀ ਵਾਹਨਾਂ ਵਾਸਤੇ ਜਿਹੜੀ ਹੈ ਅਲਾਉਡ ਨਹੀਂ ਹੈਗਾ ਜੀ। ਤੇ ਫਿਰ ਜੀ
ਇਹਨਾਂ ਨੂੰ ਚਾਰ ਇਹਨਾਂ ਨੂੰ ਰੋਕਿਆ ਹੋਇਆ ਮੇਰੇ ਵੱਲੋਂ, ਜਦੋਂ ਵੀ ਮੈਂ ਗਾਹੇ ਬਗਾਹੇ ਇੱਥੇ ਤੇ ਗੇੜਾ ਮਾਰਦਾ, ਰੋਕਦਾ ਹੈ।
ਜੀ
ਇਹ ਪੁਲ 'ਤੇ ਤਾਂ ਵੈਸੇ ਹੀ ਅਲਾਓ ਨਹੀਂ ਹੈਵੀ ਗੱਡੀ, ਕਿਉਂਕਿ ਇਹ ਕਾਰਾਂ ਵਾਲਾ ਪੁਲ ਹੈ ਅਤੇ ਟੀਪਰਾਂ ਟੀਪਰਾਂ ਵਾਲਾ ਪੁਲ ਨਹੀਂ ਹੈਗਾ ਇਹ, ਇਹ ਕਾਰਾਂ ਵਾਲਾ ਹੀ ਪੁਲ ਹੈਗਾ, ਛੋਟੇ ਵਹੀਕਲਾਂ ਵਾਲਾ ਹੀ ਹੈ ਇਹ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਹਾਂਜੀ
ਪਰ ਜਿਹੜੇ ਬੰਦੇ ਕੋਈ ਡਰਾਈਵਰ ਵਗੈਰਾ ਕਰਦੇ ਨੇ ਨਲਾਇਕੀ, ਅਤੇ ਉਹਨਾਂ ਦਾ ਮੈਂ ਚਲਾਨ ਕਰਦਾ ਜਦੋਂ ਵੀ ਮੇਰੇ ਕਿਤੇ ਨੌਲੇਜ ਵਿੱਚ ਆਉਂਦੀ ਹੈ ਗੱਲ।
ਜੀ, ਠੀਕ ਹੈ ਜੀ। ਤੇ ਅੱਜ ਕੀ ਮੰਗ ਹੈ ਜੀ ਇਹਨਾਂ ਨੂੰ ਲੈ ਕੇ?
ਠੀਕ ਹੈ ਜੀ,
ਮੈਂ ਜਿਹੜੇ ਵੀ ਸਾਹਮਣੇ ਖੜੇ ਚਲਾਨ ਕਰੇ ਜਾਣ ਜੀ। ਉਹ ਦੇਖੋ ਜਿਹੜਾ ਜਾ ਵੀ ਲੈ ਲੀਗਲ ਤਰੀਕੇ ਨਾਲ, ਆਹ ਸਾਰਾ ਇਲੀਗਲ ਹੈਗਾ ਉੱਪਰ ਜਿਹੜਾ ਲੱਗਿਆ ਹੋਇਆ, ਸਰ ਨੂੰ ਵੀ ਪਤਾ ਹੈ, A to Z daily ਜਿਹੜਾ ਵੀ ਚੱਲਦਾ ਇਲੀਗਲ ਹੀ ਚੱਲ ਰਿਹਾ।
ਜੀ ਜੀ।
ਮੈਂ ਚਲਾਨ ਕਰਦਾ ਜੀ ਜਿਹੜਾ ਮੇਰੇ ਨੌਲੇਜ ਵਿੱਚ ਆਉਂਦੀ ਹੈ ਗੱਲ, ਇਹ ਜਿਹੀ ਕੋਈ ਗੱਲ ਨਹੀਂ ਹੈ।
ਨਾਲੇ ਜੀ ਸਰ, ਇਹਨਾਂ ਨੇ ਇਹਨਾਂ ਨੇ ਕਿਹਾ ਗਾ ਵੀ ਵੀ ਚਾਰ ਤਰੀਕ ਤੋਂ ਅਸੀਂ ਬੰਦ ਕਰ ਦਾਂਗੇ।
ਪਰ।
ਇਹਦੇ ਨੇ ਡਰਾਈਵਰ ਖੁਦ ਕਹਿ ਰਹੇ ਆ ਵੀ ਸਾਨੂੰ ਮਜਬੂਰ ਕਰਕੇ ਤੋਰਿਆ ਗਿਆ ਅੱਜ, ਵੀ ਚਾਰ ਤਰੀਕ ਨੂੰ ਜੀ ਬੰਦ ਕਰਾਂਗੇ। ਸਾਨੂੰ ਦੱਸ ਚੁੱਕੇ ਪਹਿਲਾਂ ਵੀ ਸਾਨੂੰ ਆਰਡਰ ਹੋ ਚੁੱਕੇ ਸੀਗੇ ਵੀ ਬੰਦ ਕਰਨਾ ਹੈ। ਵੀ ਅੱਜ ਸਾਨੂੰ ਠੇਕੇਦਾਰ ਕਹਿੰਦਾ, ਸਾਨੂੰ ਠੇਕੇਦਾਰ ਨੇ ਮਜਬੂਰ ਕਰਕੇ ਤੋਰਿਆ ਹੈ।
ਜੀ ਮਜਬੂਰ ਕੌਣ ਕਰਦਾ ਹੈ ਜੀ?
ਸਰ, ਇਸ ਬਾਰੇ ਦੇਖੋ ਜੇ ਕੁਝ ਹੋ ਸਕਦਾ ਵੀ ਰਾਹਗਾਈਆਂ ਦਾ
ਨਾਲੇ ਇਹਨਾਂ ਨੇ ਆਰਡਰ ਕਰਿਆ,
ਸ਼ੁਰੂ ਕਰੋ ਇੱਕ ਸਿਰੇ ਤੋਂ ਲੈ ਕੇ
ਕੋਈ ਸਮੱਸਿਆ
ਡਰਾਈਵਰ ਨੂੰ ਪੁੱਛ
ਉਹ
ਇਹਨਾਂ ਨੂੰ।
ਸਕਦੇ ਹੋ ਤੁਸੀਂ ਵੀ ਇਹ ਕਹਿੰਦੇ ਬੰਦ ਆ Navratre ਕਰਕੇ ਕਹਿੰਦੇ ਸਾਨੂੰ ਬੰਦ ਆਰਡਰ ਆ ਸਾਨੂੰ।
ਦੇਖੋ, ਗੱਲ ਇਹ ਹੈ ਵੀ ਜਿਹੜੀ ਲੰਗਰ ਵਾਲਿਆਂ ਦੀ ਸਮੱਸਿਆ ਹੈ, ਉਹ ਮੈਂ ਉਹਨਾਂ ਨੂੰ ਠੇਕੇਦਾਰ ਨਾਲ ਗੱਲ ਕਰਦਾ ਵੀ ਭਾਈ ਜਦੋਂ ਰੋਟੀ ਦਾ ਟਾਈਮ ਹੁੰਦਾ ਉਹਨਾਂ ਦੇਰ ਤੁਸੀਂ ਨਾ ਗੱਡੀਆਂ ਕੱਢਿਆ ਕਰੋ ਇੱਧਰ ਨੂੰ, ਅਤੇ ਲੋਕੀ ਜਿਹੜੇ ਖਾਣਾ ਖਾਂਦੇ ਆ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ, ਮਿੱਟੀ ਪੈਂਦੀ ਹੈ ਵਿੱਚ। ਅਤੇ ਉਹ ਮੈਂ ਉਹਨੂੰ ਠੇਕੇਦਾਰ ਨੂੰ ਬੁਲਾ ਕੇ ਸਮਝਾ ਦਿੰਦਾ ਮੈਂ ਵੀ
ਬੱਚੇ ਵੀ ਆਉਂਦੇ ਆ, ਯਾਤਰੀ ਆਉਂਦੇ।
ਉਹ ਵੀ ਹੈ ਸਰ।
ਭਾਈ
ਬਾਕੀ ਇਹ ਪੁਲ ਤੋਂ ਬੰਦ ਕਰਾਓ ਕਿਸ ਤਰ੍ਹਾਂ ਸਰ? ਇਹ ਪੁਲ ਨਾ ਮੈਂ ਕਹਿੰਦਾ ਕਿ ਇਹ ਮਹੀਨੇ 'ਚ ਹੀ ਹੋ ਜਾਏਗਾ। ਦੇਖੋ, ਨੀਚੇ ਵੀ ਤਰੇੜਾਂ ਇਹਦੇ ਉਹ ਪਹਿਲਾਂ ਹੀ ਲਿਖਿਆ ਹੋਇਆ ਖਤਮ ਹੈਗਾ ਜੀ ਪੁਲ ਇਹ।
ਪੁਲ 'ਤੇ ਤਾਂ ਆਹ ਗੱਡੀ ਉੱਧਰੋਂ ਆਈ ਹੈ ਹੁਣ
ਹੁਣ ਇੱਥੋਂ ਆਈ ਹੈ ਜੀ ਇਹ।
ਉਧਰੋਂ ਆਈ ਹੋਈਆਂ ਜੀ ਇਹ
ਉਹ ਸਾਰੀਆਂ ਨੇ ਹੁਣ ਤੁਹਾਡੇ ਸਾਹਮਣੇ ਆ, ਦਸ ਪੰਦਰਾਂ ਮਿੰਟ ਰੁਕ ਗਏ, ਸਾਰੀਆਂ ਇੱਥੋਂ ਨਿਕਲਣੀਆਂ ਨੇ,
ਸਾਈਡ 'ਤੇ,
ਇਹ ਸਾਰੀਆਂ ਗੱਡੀਆਂ।
ਗੱਡੀ ਕਿਵੇਂ ਖੜ੍ਹ ਗਈ ਵਿਚਾਲੇ?
ਡੇਲੀ ਨਿਕਲਣੀਆਂ ਜੀ।
ਰਸਤਾ ਕਰਾ ਖੁੱਲੋ, ਉਹਨੂੰ ਕਹ ਗੱਡੀ ਸਾਈਡ 'ਤੇ ਕਰ।
ਤੇ ਤੁਸੀਂ ਦੇਖਿਆ ਜੀ ਜਿਹੜੇ ਅ, ਸਾਰਿਆਂ ਨਾਲ ਗੱਲਬਾਤ ਹੋਈ ਹੈ ਤੇ ਉਹਦੇ ਵਿੱਚ ਅ, ਜਿਹੜੇ ਆਪਣੇ ਇੰਚਾਰਜ ਸਾਹਿਬ ਆਏ ਆ, ਉਹਨਾਂ ਨੇ ਵੀ ਜਿਹੜਾ ਦੱਸਿਆ ਹੈ ਕਿ ਵੀ ਜਿਹੜੇ ਸਾਰਿਆਂ ਦੇ ਉਰੇ ਚਲਾਨ ਕੱਟੇ ਜਾਓਗੇ ਜਾਂ ਠੇਕੇਦਾਰ ਦੀ ਜੇ ਕੋਈ ਗੱਲਬਾਤ ਹੈਗੀ ਹੈ, ਠੇਕੇਦਾਰ ਨਾਲ ਵੀ ਗੱਲਬਾਤ ਹੋਣ ਦੇ ਅ, ਇਲਾਵਾ ਤੇ ਜਿਹੜੇ ਰਸਤੇ ਦੀ ਆ ਜਿਹੜੀ ਆ ਪਹੁੰਚ ਆ ਉਹ ਸਾਰੀ ਅ, ਕੀਤੀ ਜਾਊਗੀ। ਤੇ ਉਹਦੇ ਵਿੱਚ ਜਿਹੜੇ ਰਾਹਗਾਰੀ ਆ ਤੇ ਰਾਹਗਾਰੀ ਆ ਸਾਰੇ ਅ, ਉਹ ਵੀ ਕਾਫੀ ਮੰਗ ਕਰਦੇ ਨੇ। ਤੇ
ਹੋਰ ਭਾਈ, ਚਲਾਨ ਕੱਟੇ ਜਾਣ ਮੌਕੇ ਤੇ ਯਾਰ, ਮੌਕੇ ਤੇ ਸਾਰਾ ਕੁਝ ਹੁਣ ਮੌਕੇ ਤੇ ਸਾਰਾ ਕੁਝ, ਪੁਲਿਸ ਵੀ ਹੈ, ਸਭ ਕੁਝ ਹੈ।
ਜੀ ਜੀ
ਹੁਣ ਚਲਾਨ ਕੱਟੇ ਜਾਣ, ਸਭ ਕੁਝ ਮੌਕੇ ਤੇ ਤੁਹਾਡੇ ਸਾਹਮਣੇ ਖੜੇ ਹੈ। ਹੁਣ ਇਹਨਾਂ ਨੂੰ ਉਰੇ ਨਿਕਲਣਾ ਹੈ, ਅਗਰ ਕਹਿੰਦੇ ਕਿ ਚਲਾਨ ਕਰਦੇ ਕਰੋ। ਹੁਣ ਸਾਰੇ ਸਾਰੇ ਟਿੱਕਰ ਟਿੱਪਰ ਇਲੀਗਲ ਹੈ, ਉੱਪਰ ਫੱਟੇ ਲੱਗੇ ਹੋਏ ਆ, ਸਾਰੇ ਦਾ ਸਾਰਾ ਕੁਝ ਇਲੀਗਲ ਹੈ ਮੌਕੇ ਤੇ।
ਤੇ ਤਕਰੀਬਨ ਸਾਰਿਆਂ ਦੇ ਟਿੱਪਰਾਂ ਦੇ ਉੱਪਰ ਜੇ ਗੱਲ ਇਹਨਾਂ ਸਾਰਿਆਂ ਦੇ ਉੱਪਰ ਜਿਹੜੀ ਆ ਹੈਵੀ ਵਾਹੀਕਲ ਵਾਹੀਕਲ ਕਰਨ ਤਾਂ ਉੱਪਰ ਵੀ ਜਿਹੜੀ ਆ ਮੈਨੇਜਮੈਂਟ ਉੱਪਰ ਜਿਹੜੀ ਕਾਫੀ ਉਹਨਾਂ ਦੇ ਉੱਪਰ ਸਮਾਨ ਹੋਰ ਲੱਦਣ ਵਾਸਤੇ ਜਿਹੜੇ ਕਾਫੀ ਹੈ ਔਰ ਕਾਫੀ ਲੰਬੇ ਜਿਹੜੇ ਆ ਇਹ ਜਿਹੜੀ ਲਾਈਨ ਹੈ ਔਰ ਇੱਧਰ ਵੀ ਜਿਹੜੀ ਲਾਈਨ ਹੈ ਕਾਫੀ ਅ, ਲੰਬੀ ਦਿਖਾਈ ਦੇ ਰਹੀ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਨਾਲ ਕਿਰਪਾਲ ਸਿੰਘ ਲੋਗਲ।